ਐਦਾਂ ਚਲਾਈਆਂ ਸੀਗੀਆਂ ਜਨਰਲ ਡਾਇਰ ਨੇ ਗੋਲੀਆਂ ਨਿਹੱਥੇ ਲੋਕਾਂ ਤੇ। ਉਹਨਾਂ ਦਾ ਦੋਸ਼ ਕੀ ਸੀਗਾ? ਸ਼ਹੀਦ ਕਰਤਾ। ਤਾਈਓ ਨਹੀਂ ਭੁੱਲਦੇ ਲੋਕ ਜਲ੍ਹਿਆਂ ਵਾਲੇ ਬਾਗ ਨੂੰ, ਉਦੋਂ ਤੱਕ ਨਹੀਂ ਭੁੱਲਦੇ ਜਦੋਂ ਤੱਕ ਤਾਰੀਖ ਰਹੇਗੀ। ਤਾਰੀਖ ਰਹੇਗੀ ਤਾਂ ਜਨਰਲ ਡਾਇਰ ਦੇ ਦਿੱਤੇ ਤਾਰੀਖੀ ਜ਼ਖਮ ਵੀ ਹਰੇ ਰਹਿਣਗੇ ਹਰੇਕ ਪੰਜਾਬੀ ਦੇ ਦਿਲ ਦਿਮਾਗ 'ਚ ਆਉਂਦੀਆਂ ਪੀੜ੍ਹੀਆਂ ਤੱਕ। ਸ਼੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚ ਹੈ ਜਲ੍ਹਿਆਂਵਾਲਾ ਬਾਗ, ਦਰਬਾਰ ਸਾਹਿਬ ਦੇ ਨੇੜੇ ਹੀ ਹੈ, ਜ਼ਿਆਦਾ ਦੂਰੀ ਨਹੀਂ ਹੈ। ਤਾਂ ਬੜਾ ਕੁਝ ਪੜ੍ਹਿਆ ਬਚਪਨ ਦੇ ਵਿੱਚ, ਕਿਤਾਬਾਂ ਪੜ੍ਹਦੇ ਆਏ ਹਾਂ ਜਲ੍ਹਿਆਂਵਾਲੇ ਬਾਗ ਦੇ ਬਾਰੇ ਵਿੱਚ, ਕਿਵੇਂ ਉੱਥੇ ਹੱਤਿਆਕਾਂਡ ਹੋਇਆ ਸੀ। ਪਰ ਕਈ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੇ ਅਜੇ ਤੱਕ ਜਲ੍ਹਿਆਂਵਾਲਾ ਬਾਗ ਨਹੀਂ ਦੇਖਿਆ। ਬਾਹਰ ਵੀ ਲੋਕ ਬੈਠੇ ਆ ਫੋਰਨ ਦੇ ਵਿੱਚ, ਉਹਨਾਂ ਵੀ ਜਲ੍ਹਿਆਂਵਾਲਾ ਬਾਗ ਨਹੀਂ ਦੇਖਿਆ। ਤਾਂ ਇਹੀ ਦੇਖਦੇ ਆ ਜਿਹੜਾ ਵੱਖ-ਵੱਖ ਅਖਬਾਰਾਂ ਦੇ ਵਿੱਚ ਛਪਿਆ ਸੀਗਾ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਕਾਂਡ, ਅਗਲੇ ਦਿਨ ਅਖਬਾਰਾਂ ਦੇ ਵਿੱਚ ਛਪਿਆ। ਉਹ ਇੱਕ ਫਿਲਮ ਵੀ ਵਿੱਚ ਦਿਖਾਉਂਦੇ ਆ। ਇਹ ਦੇਖੋ ਜਿਹੜੀ ਜਿੱਧਰੋਂ ਆਈ ਸੀਗੀ ਅੰਗਰੇਜ਼ ਸੈਨਾ, ਛੋਟਾ ਜਿਹਾ ਰਸਤਾ ਹੈ, ਮਤਲਬ ਦੋ ਤੋਂ ਜ਼ਿਆਦਾ ਆਦਮੀ ਉੱਥੋਂ ਇੱਕ ਨਾਲ ਨਹੀਂ ਟੱਪ ਸਕਦੇ। ਹੁਣ ਦੇਖੋ ਇਹ ਵਾਲਾ ਰਸਤਾ ਹੈ, ਕਿੱਦਾਂ ਜਾ ਰਹੇ ਆ। ਉਹ ਤਾਂ ਫੋਰਸ ਗਈ ਸੀਗੀ, ਫੋਰਸ ਕਿੱਦਾਂ ਗਈ ਹੋਣੀ ਹੈ। ਅੱਗੇ ਇੱਕ ਕਮਰਾ ਹੈ ਜਿੱਥੇ ਬਹੁਤ ਕੁਝ ਪੰਜਾਬੀ ਵਿਰਸਾ ਦਿਖਾਇਆ ਗਿਆ, ਯਾਨੀ ਪੁਰਾਣਾ ਪੰਜਾਬ ਜਦੋਂ ਖੁਸ਼ਹਾਲ ਸੀਗਾ, ਖੁਸ਼ਹਾਲੀ ਦੀ ਰਾਹ ਵੀ ਦਿਖਾਈ ਗਈ ਹੈ ਤੇ ਉਹਦੀਆਂ ਜਿਹੜੀਆਂ ਪੀੜਾਂ ਸੀਗੀਆਂ, ਦਰਦ ਸੀਗਾ, ਉਹ ਵੀ ਦਿਖਾਇਆ ਗਿਆ। ਇਹ ਸਭ ਕੁਝ ਦਿਖਾਇਆ ਗਿਆ ਤੇ ਗਦਰ ਦੀ ਗੂੰਜ ਕਿਵੇਂ ਸੀਗੀ ਉਹ ਸਾਰਾ ਕੁਝ ਇੱਥੇ ਇੱਕ ਕਮਰੇ ਦੇ ਵਿੱਚ ਦਿਖਾਇਆ ਗਿਆ, ਜਿੱਥੇ ਸ਼ਹੀਦਾਂ ਦੀਆਂ ਤਸਵੀਰਾਂ ਵੀ ਸਜਾਈਆਂ ਗਈਆਂ ਨੇ। ਲੋਕ ਦੇਖਦੇ ਆ ਇਸ ਕਮਰੇ ਨੂੰ ਪੂਰੀ ਤਰ੍ਹਾਂ, ਮਤਲਬ ਇਹ ਭਰਿਆ ਹੋਇਆ, ਹਰੇਕ ਚੀਜ਼ ਇਹਦੇ ਤੇ ਲਿਖੀ ਹੋਈ ਹੈ। ਬਹੁਤ ਵਧੀਆ ਔਰ ਸ਼ਾਂਤ ਮਾਹੌਲ। ਖਾਸ ਗੱਲ ਇਹ ਹੈ ਕਿ ਇੰਨੇ ਲੋਕ ਹੋਣ ਦੇ ਬਾਵਜੂਦ ਸੈਲਾਨੀ ਹੁੰਦੇ ਨੇ, ਫਿਰ ਵੀ ਸ਼ਾਂਤ ਮਾਹੌਲ ਹੁੰਦਾ ਇੱਥੇ। ਤਾਂ ਚੱਲਦੇ ਹਾਂ ਹੋਰ ਅੱਗੇ, ਦੇਖਦੇ ਹਾਂ ਕੀ ਹੈ। ਇਹ ਗਲੀ ਐਂਟਰ ਕਰ ਗਏ, ਇੱਥੋਂ ਐਂਟਰ ਕਰਨ ਤੋਂ ਬਾਅਦ ਅੱਗੇ ਜਲ੍ਹਿਆਂਵਾਲਾ ਬਾਗ ਜਿਹੜਾ ਆਉਂਦਾ, ਇਹ ਵਾਲਾ ਪਾਰਕ ਦੇਖੋ ਕਿੰਨਾ ਸਾਫ਼ ਸੁਥਰਾ ਹੈ, ਗਲੀਆਂ ਸਾਰੀਆਂ ਇਹਦੀਆਂ ਸਾਫ਼ ਸੁਥਰੀਆਂ ਨੇ ਤੇ ਹਰਿਆਲੀ ਵੀ ਬਹੁਤ ਹੈ। ਉਹ ਸਾਹਮਣੇ ਦੂਰ ਨਜ਼ਰ ਆ ਰਿਹਾ ਹੈ, ਹੈ ਨਾ, ਬਹੁਤ ਸੋਹਣਾ ਬਣਿਆ। ਅੱਗੇ ਵੀ ਦੇਖਾਂਗੇ ਉਹਦੇ ਨੇੜੇ ਜਾ ਕੇ। ਤੇ ਇਹ ਵਾਲਾ ਹੈ ਜੀ ਇੱਥੇ ਬਰਗਦ ਦਾ ਯਾਨੀ ਬੋਹੜ ਦਾ ਦਰਖਤ ਹੈ, ਬਹੁਤ ਪੁਰਾਣਾ। ਹਾਲਾਂਕਿ ਇਹ ਦਾਅਵਾ ਨਹੀਂ ਕਰ ਸਕਦੇ ਵੀ ਉਸ ਵਕਤ ਦਾ, ਉੱਨੀ ਸੌ ਉੱਨੀ ਦਾ, ਉਸ ਵੇਲੇ ਦਾ ਨਹੀਂ, ਪਰ ਹੈਗਾ ਬਹੁਤ ਵੱਡਾ। ਅੱਗੇ ਹੋਰ ਵੀ ਬੜਾ ਕੁਝ ਹੈ ਦੇਖਣ ਵਾਲਾ, ਪਰ ਪਹਿਲਾਂ ਸ਼ਹੀਦੀ ਖੂਹ ਦੇਖਦੇ ਹਾਂ। ਜਦੋਂ ਗੋਲੀਆਂ ਚਲਾਈਆਂ ਗਈਆਂ ਸੀ ਤਾਂ ਲੋਕ ਐਦਾਂ ਭੱਜੇ ਸੀਗੇ ਉੱਥੋਂ ਆਪਦੀ ਜਾਨ ਬਚਾਉਣ ਦੇ ਲਈ, ਤਾਂ ਉਹਨਾਂ ਨੇ ਇਸ ਖੂਹ ਦੇ ਵਿੱਚ ਛਾਲਾਂ ਮਾਰਤੀਆਂ ਸੀਗੀਆਂ। ਇਹਦੇ ਉੱਪਰ ਲਿਖਿਆ ਵੀ ਹੈ, ਸਾਰਾ ਕੁਝ ਸਾਫ਼ ਨਜ਼ਰ ਆ ਰਿਹਾ। ਤੇ ਜਿਹੜਾ ਸ਼ਹੀਦੀ ਖੂਹ ਹੈ, ਉਹਦੇ ਹੁਣ ਤਾਂ ਬੜਾ ਮਤਲਬ ਅੱਛੇ ਤਰੀਕੇ ਦੇ ਨਾਲ ਬਣਾਇਆ ਗਿਆ, ਲੋਕਾਂ ਦੇ ਅੰਦਰ ਨਜ਼ਰ ਤਾਂ ਨਹੀਂ ਜਾਂਦੀ, ਫਿਰ ਵੀ ਲੋਕ ਕੋਸ਼ਿਸ਼ ਕਰਦੇ ਆ ਕਿ ਖੂਹ ਦੇਖਿਆ ਜਾਵੇ। ਬਾਹਰੋਂ ਦੇਖੋ ਕਿਸ ਤਰ੍ਹਾਂ ਇਹਨਾਂ ਨੇ ਸੁੰਦਰ ਢੰਗ ਦੇ ਨਾਲ, ਖੂਬਸੂਰਤ ਢੰਗ ਦੇ ਨਾਲ ਬਣਾਇਆ ਹੈ। ਕਿੱਦਾਂ ਦਰਸ਼ਕ ਦੇਖ ਰਹੇ ਨੇ ਇਸ ਖੂਹ ਨੂੰ, ਸ਼ਹੀਦੀ ਖੂਹ ਨੂੰ। ਅੱਗੇ ਆ ਗਿਆ ਸ਼ਹੀਦੀ ਸਮਾਰਕ। ਇਹ ਵਾਲਾ ਲਾਈਟ ਇਹਦੇ ਉੱਪਰ ਪੈਂਦੀ ਹੈ ਤਾਂ ਰਾਤ ਨੂੰ ਬੜਾ ਖੂਬਸੂਰਤ ਨਜ਼ਾਰਾ ਇੱਥੇ ਦੇਖਣ ਵਾਲਾ ਹੁੰਦਾ। ਇਹ ਵਾਲਾ, ਇਹ ਆਸੇ-ਪਾਸੇ ਕਿੰਨੇ ਲੋਕ ਦੇਖ ਰਹੇ ਨੇ ਇਸ ਨੂੰ, ਨਾਲ ਅੱਗੇ ਪਾਰਕ, ਹੋਰ ਹਰਿਆਲੀ ਤੇ ਬਹੁਤ ਕੁਝ ਹੈ ਦੇਖਣ ਵਾਲਾ। ਕਦੇ ਤੁਸੀਂ ਵੀ ਦੇਖੋ, ਬੜਾ ਖੂਬਸੂਰਤ ਇਹ ਬਣਾਇਆ ਗਿਆ। ਲੋਕ ਇੱਥੇ ਆ ਕੇ ਆਪਣੀ ਸੈਲਫੀ ਵੀ ਲੈਂਦੇ ਆ, ਪਿਕਚਰ ਕਰਦੇ ਆ, ਵੀਡੀਓ ਬਣਾਉਂਦੇ ਆ, ਜਿੱਦਾਂ ਇਹ ਬਣਾ ਰਹੇ ਆ, ਇਸ ਤਰ੍ਹਾਂ ਦੀਆਂ ਲੋਕ ਪਿਕਚਰ ਵੀ ਕਰਦੇ ਆ ਇੱਥੇ ਆਪਣੇ ਹੀ ਮੋਬਾਈਲ ਤੋਂ। ਬਹੁਤ ਲੋਕ ਦੇਖਦੇ ਆ, ਸ਼ਾਨਦਾਰ ਪਾਰਕ ਹੈਗੇ ਨੇ ਇੱਥੇ ਦੇਖਣ ਵਾਸਤੇ। ਤੇ ਅੱਗੇ ਤੁਹਾਨੂੰ ਉਹ ਵੀ ਦਿਖਾਵਾਂਗੇ ਜਿੱਥੇ ਗੋਲੀਆਂ ਦੇ ਨਿਸ਼ਾਨ ਅਜੇ ਵੀ, ਮਤਲਬ ਉਹਨਾਂ ਨੇ ਉਹਨਾਂ ਨੂੰ ਲਗਾਇਆ ਹੋਇਆ, ਉਹਨਾਂ ਦੇ ਆਲੇ ਦੁਆਲੇ ਨਿਸ਼ਾਨ ਲਗਾਏ ਹੋਏ ਆ, ਉਹ ਵੀ ਦੇਖਾਂਗੇ। ਪਰ ਪਹਿਲਾਂ ਪਾਰਕ ਨੂੰ ਚੰਗੀ ਤਰ੍ਹਾਂ ਦੇਖ ਲਈਏ। ਪਾਰਕ ਦੇ ਵਿੱਚ ਫੁੱਲ ਬੂਟੇ ਬੜੇ ਸੋਹਣੇ ਹੈ, ਬਹੁਤ ਵਧੀਆ ਢੰਗ ਦੇ ਨਾਲ ਸਾਫ਼ ਸੁਥਰਾ ਕਿੰਨਾ। ਅੱਗੇ ਇਹ ਵਾਲੀ ਹੈ, ਪਰ ਇਹਦੀ ਕੋਈ ਪੂਰੀ ਜਾਣਕਾਰੀ ਤਾਂ ਨਹੀਂ ਮਿਲ ਸਕੀ। ਤੇ ਹੋਰ ਚੀਜ਼ਾਂ ਦੇਖ ਲਈਏ, ਫਿਰ ਅੱਗੇ ਉਹ ਨਿਸ਼ਾਨ ਵੀ ਦੇਖਾਂਗੇ। ਇਹ ਨੇ ਗੋਲੀਆਂ ਦੇ ਨਿਸ਼ਾਨ, ਜਦੋਂ ਬ੍ਰਿਟਿਸ਼ ਸੈਨਾ ਨੇ ਜਨਰਲ ਡਾਇਰ ਦੀ ਅਗਵਾਈ ਹੇਠ ਗੋਲੀਆਂ ਚਲਾਈਆਂ ਸੀ। ਇਹਨਾਂ ਨੂੰ ਦਿਖਾਇਆ ਗਿਆ ਪੂਰਾ ਸਾਫ਼, ਦੂਰੋਂ ਨਜ਼ਰ ਆ ਰਹੀਆਂ ਨੇ। ਦੇਖੋ, ਜਿੱਥੇ ਜਿੱਥੇ ਗੋਲੀਆਂ ਲੱਗੀਆਂ ਸੀਗੀਆਂ ਉਹਨਾਂ ਨੂੰ ਮਤਲਬ ਰੰਗ ਦੇ ਨਾਲ ਕੈਦ ਵੀ ਕੀਤਾ ਗਿਆ ਕਿ ਪਤਾ ਲੱਗ ਸਕੇ ਇਸ ਚੀਜ਼ ਦਾ ਵੀ ਇੱਥੇ ਇੱਥੇ ਗੋਲੀਆਂ ਦੇ ਨਿਸ਼ਾਨ ਹੈਗੇ ਨੇ। ਉਹੀ ਵਕਤ ਦੇ ਇਹ ਨਿਸ਼ਾਨ ਦੱਸਦੇ ਨੇ ਕਿ ਉਸੇ ਵਕਤ ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਗੋਲੀਆਂ ਚਲਾਈਆਂ ਸੀਗੀਆਂ, ਉਹ ਵਾਲੇ ਨਿਸ਼ਾਨ ਇਹ ਦੀਵਾਰ ਤੇ ਹੈਗੇ ਨੇ, ਅਜੇ ਤੱਕ ਵੀ ਸਾਫ਼ ਨਜ਼ਰ ਆ ਰਹੇ ਹੈ। ਇਹ ਗੋਲੀਆਂ ਦੇ ਨਿਸ਼ਾਨ ਦੂਰੋਂ ਵੀ ਨਜ਼ਰ ਆਉਂਦੇ ਨੇ। ਜੇਕਰ ਤੁਸੀਂ ਇੱਥੇ ਖੜ੍ਹੇ ਹੋ ਜਾਓ ਸਮਾਰਕ ਦੇ ਕੋਲ, ਤਾਂ ਉਹ ਵਾਲੀ ਦੀਵਾਰ ਜਿਹੜੀ ਹੈ ਜਿੱਥੇ ਗੋਲੀਆਂ ਦੇ ਨਿਸ਼ਾਨ ਨੇ, ਉਹ ਸਾਰੇ ਸਾਫ਼ ਨਜ਼ਰ ਆਉਂਦੇ ਨੇ ਜਿੱਥੇ ਜਿੱਥੇ ਗੋਲੀਆਂ ਲੱਗੀਆਂ ਸੀਗੀਆਂ ਸਮਾਰਕ ਦੇ ਕੋਲੋਂ। ਸਮਾਰਕ ਦਾ ਜਿਹੜਾ ਖੂਬਸੂਰਤ ਦ੍ਰਿਸ਼ ਹੈ, ਖੂਬਸੂਰਤ ਨਜ਼ਾਰਾ ਹੈ, ਉਹ ਦੇਖਦੇ ਹਾਂ ਇੱਕ ਵਾਰ ਫਿਰ। ਦੇਖ ਲਓ ਕਿੰਨੇ ਦਰਸ਼ਕ ਇੱਥੇ ਦੇਖਣ ਵਾਸਤੇ ਆਉਂਦੇ ਨੇ। ਇੱਥੇ ਲਾਈਟ ਵੀ ਲੱਗੀ ਹੈ, ਤੁਹਾਨੂੰ ਦੱਸ ਚੁੱਕਿਆ ਕਿ ਲਾਈਟ ਲੱਗੀ ਹੈ ਜਿਹੜੀ ਰਾਤ ਵਕਤ ਚਲਾਉਂਦੇ ਨੇ। ਔਰ ਇੱਥੇ ਸੁਰੱਖਿਆ ਵੀ ਹੈਗੀ ਹੈ, ਸੁਰੱਖਿਆ ਗਾਰਡ ਅੰਦਰ ਵੀ ਹੈਗੇ ਆ ਤੇ ਜਿੱਥੋਂ ਐਂਟਰੀ ਹੁੰਦੀ ਹੈ ਤੰਗ ਗਲੀ ਚੋਂ, ਉੱਥੇ ਵੀ ਹੈਗੇ ਨੇ। ਪੂਰੀ ਸੁਰੱਖਿਆ, ਮਤਲਬ ਕੋਈ ਕਿਸੇ ਵੀ ਚੀਜ਼ ਦੇ ਨਾਲ ਛੇੜਖਾਨੀ ਨਾ ਕਰੇ, ਉਹਨਾਂ ਨੂੰ ਖਰਾਬ ਨਾ ਕਰਨ, ਇਹ ਸੁਰੱਖਿਆ ਗਾਰਡ ਉੱਥੇ ਪੂਰੀ ਸੁਰੱਖਿਆ ਦੇ ਨਾਲ ਕੰਮ ਕਰਦੇ ਆ। ਬੜਾ ਸ਼ਾਨਦਾਰ ਦ੍ਰਿਸ਼ ਇਹ ਵਾਲਾ ਵੀ ਹੈ, ਜਿੱਥੇ ਆਰਾਮ ਨਾਲ ਤੁਸੀਂ ਬੈਠ ਕੇ ਸਾਰਾ ਕੁਝ ਦੇਖ ਸਕਦੇ ਹੋ। ਹੋਰ ਵੀ ਪਾਰਕ ਵਗੈਰਾ ਜਾਂ ਜਿੱਥੋਂ ਮਰਜ਼ੀ ਦੇਖ ਲਓ, ਸਮਾਰਕ ਤੁਹਾਨੂੰ ਦੂਰ ਤੋਂ ਹੀ ਨਜ਼ਰ ਆਏਗੀ। ਸ਼ਹੀਦੀ ਸਮਾਰਕ ਜਿਹੜੀ ਬਣੀ ਹੈ ਉੱਥੇ ਜਲ੍ਹਿਆਂ ਵਾਲੇ ਬਾਗ ਦੇ ਵਿੱਚ, ਉਹ ਦੂਰ ਤੋਂ ਹੀ ਨਜ਼ਰ ਆਉਂਦੀ ਹੈ।
क्या जीवन एक संघर्ष है, चाहे वह किसी मनुष्य का हो या राष्ट्र का हो।
ਅੱਗੇ ਲਿਖਿਆ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈ ਇਸਕੇ, ਇਹ ਗੁਲਿਸਤਾਨ ਹਮਾਰਾ। ਮੁਹੰਮਦ ਇਕਬਾਲ ਜੀ ਨੇ ਲਿਖਿਆ। ਤਾਂ ਹੋਰ ਵੀ ਬਹੁਤ ਖੂਬਸੂਰਤ ਪੰਕਤੀਆਂ ਲਿਖੀਆਂ ਗਈਆਂ ਨੇ। ਇਹ ਸਾਰੇ ਦੇਖੋ, ਜਿੰਨੇ ਵੀ ਲੱਗੇ ਆ, ਇਹਨਾਂ ਦੇ ਉੱਪਰ ਲਿਖਿਆ ਹੋਇਆ ਬਹੁਤ ਖੂਬਸੂਰਤ ਢੰਗ ਦੇ ਨਾਲ, ਬਹੁਤ ਖੂਬਸੂਰਤ ਪੰਕਤੀਆਂ ਲਿਖੀਆਂ ਗਈਆਂ ਨੇ। ਤਾਂ ਦੋਸਤੋ, ਤੁਸੀਂ ਇਹ ਦੇਖਿਆ ਜਲ੍ਹਿਆਂਵਾਲਾ ਬਾਗ, ਇੱਥੋਂ ਦੇਖ ਕੇ ਇਸ ਤੋਂ ਬਾਅਦ ਇਹ ਬਾਹਰ ਜਾਣ ਦੀ ਰਾਹ ਹੈ, ਇਹ ਛੋਟਾ ਜਿਹਾ ਰਾਹ, ਇੱਥੋਂ ਤੁਸੀਂ ਬਾਹਰ ਜਾਓਗੇ, ਅੱਗੇ ਮੇਨ ਗਲੀ ਆ ਜਾਏਗੀ। ਤਾਂ ਦੋਸਤੋ, ਹੋਰ ਵੀ ਬਹੁਤ ਕੁਝ ਹੈ ਜਲ੍ਹਿਆਂਵਾਲੇ ਬਾਗ ਦੇ ਬਾਰੇ ਦੇ ਵਿੱਚ। ਜਲ੍ਹਿਆਂਵਾਲਾ ਬਾਗ ਕਿਹਨਾਂ ਦੇ ਨਾਮ ਤੇ ਸੀਗਾ, ਉਸ ਫੈਮਿਲੀ ਦੀ ਬੈਕਗ੍ਰਾਉਂਡ ਕੀ ਹੈ, ਉਹ ਵੀ ਦੱਸਾਂਗੇ। ਨਾਲ ਇਹ ਵੀ ਦੱਸਾਂਗੇ ਕਿ ਜਲ੍ਹਿਆਂਵਾਲਾ ਬਾਗ ਦਾ ਜਿਹੜਾ ਸਾਕਾ ਹੋਇਆ ਸੀ, ਉਹ ਹੋਇਆ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਤੇ ਚੌਦਾਂ ਅਪ੍ਰੈਲ ਨੂੰ ਵੀ ਇੱਕ ਸੇਮ ਇਸ ਤਰ੍ਹਾਂ ਹੀ ਸਾਕਾ ਹੋਇਆ ਸੀਗਾ। ਚੌਦਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਪਾਕਿਸਤਾਨ ਦਾ ਇੱਕ ਸ਼ਹਿਰ ਹੈ, ਉੱਥੇ ਹੋਇਆ ਸੀਗਾ। ਉਹਦੇ ਬਾਰੇ ਵਿੱਚ ਵੀ ਦੱਸਾਂਗੇ, ਪਰ ਕਿਸੇ ਹੋਰ ਐਪੀਸੋਡ ਦੇ ਵਿੱਚ। ਤਾਂ ਹੁਣ ਦਿਓ ਇਜਾਜ਼ਤ। ਤੁਸੀਂ ਦੇਖ ਲਿਆ ਜਲ੍ਹਿਆਂਵਾਲਾ ਬਾਗ, ਤਾਂ ਆਗਿਆ ਚਾਹੁੰਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।